ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜਿਹੜੀ ਅਸੀਂ ਤੁਹਾਨੂੰ ਅੱਜ ਕਲੈਕਸ਼ਨ ਦੇਣੀ ਆ, ਉਹ ਬਹੁਤ ਪਿਆਰੀ ਕਲੈਕਸ਼ਨ ਆ। ਸਾਰੇ ਸੂਟ ਮੇਰੇ ਖੁਦ ਦੇ ਬਣੇ ਹੋਏ ਨੇ ਜੀ ਤੇ ਆਰੀ ਵਰਕ ਤੇ ਸੂਟ ਲੈ ਕੇ ਆਏ ਆ। ਆਰੀ ਵਰਕ ਬਹੁਤ ਜ਼ਿਆਦਾ ਟ੍ਰੈਂਡ 'ਚ ਆ ਤੇ ਹਰ ਇੱਕ ਦੇ ਬਜਟ 'ਚ ਆਉਣੇ ਵਾਲਾ ਇੱਕ ਵਰਕ ਹੈ ਤੇ ਉਹਦੇ ਦੁਪੱਟੇ ਵੀ ਹੈਵੀ ਹੁੰਦੇ ਆ। ਲੁੱਕ ਲਾਈਕ ਸੂਟ ਤੁਹਾਨੂੰ ਹੈਵੀ ਮਿਲਣਗੇ। ਕਿਸੇ ਦੇ ਨਾਲ ਹਾਲੀ ਮੈਂ ਸਲਵਾਰ ਡਾਈ ਕਰਵਾਉਣੀ ਹੈ ਤੇ ਕੋਈ ਤੁਹਾਨੂੰ ਪੂਰਾ ਸੂਟ ਮਿਲ ਜਾਏਗਾ। ਜਿਹੜਾ ਵੀ ਸੂਟ ਦਾ ਅਸੀਂ ਪ੍ਰਾਈਸ ਦੱਸਾਂਗੇ, ਉਹ ਪੂਰੇ ਸੂਟ ਦਾ ਦੱਸਾਂਗੇ। ਜਦੋਂ ਤੁਹਾਡੀ ਸੂਟ ਦੀ ਬੁਕਿੰਗ ਹੋ ਗਈ ਤਾਂ ਅਸੀਂ ਨਾਲ ਉਹਨਾਂ ਦੀ ਸਲਵਾਰਾਂ ਡਾਈ ਕਰਵਾ ਦਾਂਗੇ। ਕਰੇਪ ਦੀਆਂ ਸਲਵਾਰਾਂ ਹੋਣਗੀਆਂ ਜੀ ਸਾਰੇ ਸੂਟਾਂ ਦੇ ਨਾਲ। ਬੁਕਿੰਗ ਲਈ ਨੰਬਰ ਹੋਗਾ ਜੀ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ। ਜਿਹੜਾ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਇਆ, ਤੁਸੀਂ ਮੇਰੇ ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਤੁਸੀਂ ਇਹਨਾਂ ਸੂਟਾਂ ਨੂੰ ਕਸਟਮਾਈਜ਼ ਵੀ ਕਰਵਾ ਸਕਦੇ ਹੋ। ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਇਹਨਾਂ ਸੂਟਾਂ ਦਾ ਆਰੀ ਵਰਕ ਦਾ, ਤੇ ਜੋ ਵੀ ਘੱਟ ਵੱਧ ਕਰਵਾਉਣਾ ਉੱਦਾਂ ਵੀ ਹੋ ਜਾਏਗਾ। ਕਿਸੇ ਵੀ ਕਲਰ ਤੇ ਬਣਾਉਣੇ ਆ ਤਾਂ ਉਹ ਵੀ ਬਣ ਜਾਣਗੇ। ਟਾਈਮ ਚਾਹੀਦਾ ਕਿਉਂਕਿ ਹੁਣ ਕੰਮ ਫੁੱਲ ਜ਼ੋਰਾਂ ਤੇ ਆ, ਸੀਜ਼ਨ ਦਾ ਟਾਈਮ ਹੈ ਜੀ। ਮਤਲਬ ਹੁਣ ਜਿੰਨੀ ਵੀ ਬੁਕਿੰਗ ਆ, ਅਸੀਂ ਤਕਰੀਬਨ ਦੋ ਤੋਂ ਢਾਈ ਮਹੀਨੇ, ਡੇਢ ਤੋਂ ਦੋ ਮਹੀਨੇ ਦੀ ਬੁਕਿੰਗ ਸਾਡੀ ਬੁੱਕ ਰਹਿੰਦੀ ਹੈ ਪਹਿਲੇ, ਜਿਨ੍ਹਾਂ ਨੇ ਵਰਕ ਕਰਵਾਉਣੇ ਆ। ਤਾਂ ਇਹ ਹੈਗਾ ਜੀ ਆਪਣਾ, ਤੇ ਮੇਨ ਹੈਗਾ ਜਿਹੜਾ ਅੱਜ ਦੀ ਵੀਡੀਓ 'ਚ ਅਸੀਂ ਤੁਹਾਨੂੰ ਸਟੱਫ ਦੇਣਾ ਨਾ, ਉਹ ਬਿਲਕੁਲ ਨਵਾਂ ਨਵਾਂ ਜਿਹਾ ਸਟੱਫ ਦੇਣਾ। ਇਹ ਹੈਗਾ ਟੈਬੀ ਦੇ ਉੱਪਰ, ਇਹ ਸ਼ਰਟ ਪੀਸ ਆ, ਮਤਲਬ ਸ਼ਰਟ ਤੇ ਦੁਪੱਟਾ ਹੀ, ਇਹਦੇ ਨਾਲ ਸਲਵਾਰ ਅਸੀਂ ਡਾਈ ਕਰਵਾਉਣੀ ਆ। ਇਹ ਟੈਬੀ ਸਿਲਕ ਤੇ ਆ ਜੀ ਸੂਟ, ਤੁਸੀਂ ਦੇਖ ਸਕਦੇ ਹੋ। ਨੈਕ ਬਹੁਤ ਸੋਹਣਾ ਹੈਵੀ ਆ ਤੇ ਸਾਰੇ ਲੁੱਕ ਲਾਈਕ ਸੂਟ ਤੁਹਾਨੂੰ ਇਹ ਹੈਵੀ 'ਚ ਮਿਲੇਗਾ। ਬਾਹਾਂ ਵੀ ਪ੍ਰੋਪਰ ਵਰਕ ਦੇ ਨਾਲ ਨੇ ਤੇ ਸ਼ਰਟ ਸਾਢੇ ਤਿੰਨ ਮੀਟਰ ਦੀ ਹੈ, ਖੁੱਲੀ ਡੁੱਲੀ ਤੁਸੀਂ ਸ਼ਰਟ ਬਣਾ ਸਕਦੇ ਹੋ। ਤੇ ਨਾਲ ਤੁਹਾਨੂੰ ਇਹ ਇਹ ਟੈਬੀ ਉਹ ਨਹੀਂ ਹੈਗੀ ਜਿਹੜੀ ਸਲਿੱਪਰੀ ਹੁੰਦੀ ਆ, ਪਿਓਰ ਵਾਲੀ ਟੈਬੀ ਆ ਜੀ। ਤੁਸੀਂ ਸਿਰ ਤੇ ਵੀ ਜਿੱਦਾਂ ਮਰਜ਼ੀ ਦੁਪੱਟੇ ਨੂੰ ਕੈਰੀ ਕਰ ਸਕਦੇ ਹੋ। ਵਿੱਚ ਸਾਰੇ ਦੇ ਵਰਕ ਰਹੇਗਾ ਤੇ ਜਿਹੜੇ ਦੇ ਲੜ ਨੇ ਸੂਟ ਦੇ, ਉਹ ਬਹੁਤ ਸੋਹਣੇ ਨੇ, ਮਤਲਬ ਹੈਵੀ ਲੁੱਕ ਦੇ ਵਿੱਚ ਨੇ। ਸੈਂਟਰ ਦੇ ਵਿੱਚ ਵੀ ਵਰਕ ਆ ਤੇ ਪਿਓਰ ਵਾਲੀ ਟੈਬੀ ਆ ਜੀ ਇਹ, ਠੀਕ ਆ। ਇਹ ਸੂਟ ਦਾ ਪ੍ਰਾਈਸ ਰਹੇਗਾ ਜੀ ਅਠੱਤੀ ਸੌ, ਅਠੱਤੀ ਸੌ ਦਾ ਸੂਟ ਆ। ਅਠੱਤੀ ਸੌ ਦੇ ਵਿੱਚ ਅਸੀਂ ਤੁਹਾਨੂੰ ਤਿੰਨ ਚਾਰ ਕਲੈਕਸ਼ਨਾਂ ਦਿਖਾਵਾਂਗੇ ਤੇ ਉਹਨਾਂ ਦੇ ਵਿੱਚੋਂ ਤੁਸੀਂ ਦੇਖ ਸਕਦੇ ਹੋ। ਵੀਡੀਓ ਨੂੰ ਧਿਆਨ ਨਾਲ ਦੇਖਿਓ, ਪ੍ਰਾਈਸ ਸਭ ਦੇ ਅਲੱਗ-ਅਲੱਗ ਹੋਣਗੇ। ਇਹ ਹੈਗਾ ਜੀ ਜਿਹੜਾ ਪਿਓਰ ਵਾਲਾ ਕ੍ਰਸ਼ ਹੁੰਦਾ, ਇਹ ਪਿਓਰ ਵਾਲਾ ਕ੍ਰਸ਼ ਹੈ, ਕ੍ਰਸ਼ ਟਿਸ਼ੂ ਨਹੀਂ ਹੈਗਾ, ਕ੍ਰਸ਼ ਹੈ ਜੀ ਪਿਓਰ ਵਾਲਾ ਸੌਫਟ ਦੇ ਉੱਪਰ। ਤੇ ਬਹੁਤ ਸੋਹਣੇ ਜਿਹੇ ਸਟੱਫ ਦੇ ਉੱਪਰ ਇਹ ਵਾਲਾ ਸੂਟ ਅਸੀਂ ਡਿਜ਼ਾਈਨ ਕੀਤਾ। ਇਹਨੂੰ ਅਸੀਂ ਕਲਰ ਕੰਟਰਾਸਟ ਦੇ ਨਾਲ ਹਾਈਲਾਈਟ ਕੀਤਾ, ਬਹੁਤ ਸੋਹਣਾ ਜਿਹਾ ਇੱਕ ਉੱਭਰ ਕੇ ਜੇ ਲੁੱਕ ਆਈ ਹੈ ਸੂਟ ਦੀ। ਇਹਦਾ ਵੀ ਅਸੀਂ ਦੁਪੱਟਾ ਹਲੇ, ਸੌਰੀ, ਸਲਵਾਰ ਡਾਈ ਕਰਵਾਉਣੀ ਆ। ਬਾਜੂ ਤੇ ਵੀ ਪ੍ਰੋਪਰ ਵਰਕ ਹੈ। ਟੋਟਲੀ ਸੂਟ ਆਰੀ ਵਰਕ ਦੇ ਰਹਿਣਗੇ ਅੱਜ ਦੇ। ਇਹ ਵੀ ਸੇਮ ਅਠੱਤੀ ਸੌ ਪ੍ਰਾਈਸ ਦੇ ਵਿੱਚ ਰਹੇਗਾ, ਅਠੱਤੀ ਸੌ ਦੇ ਵਿੱਚ। ਇਹ ਮੈਂ ਤੁਹਾਨੂੰ ਜਿਹੜੇ ਪ੍ਰਾਈਸ ਦੱਸਦੀ ਹਾਂ, ਵਿਦ ਸਲਵਾਰਾਂ ਦੱਸਦੀ ਹਾਂ ਜੀ। ਸਲਵਾਰ ਅਸੀਂ ਤੁਹਾਨੂੰ ਕਰੇਪ ਦੀ ਡਾਈ ਕਰਵਾ ਕੇ ਦਵਾਂਗੇ, ਠੀਕ ਹੈ ਜੀ।
ਇਹ ਵਾਲਾ ਸਟੱਫ ਵੀ ਟੈਬੀ ਦੇ ਉੱਪਰ ਆ ਗਿਆ, ਟੈਬੀ ਸ਼ਿਮਰ ਤੇ। ਬਹੁਤ ਸੋਹਣਾ ਸਟੱਫ ਹੈ, ਬਹੁਤ ਪਿਆਰਾ, ਬਿਲਕੁਲ ਸ਼ਾਈਨ ਵਾਲਾ, ਇੱਕ ਗਲਾਸ ਦੀ ਤਰ੍ਹਾਂ ਇਹ ਵਾਲਾ ਸਟੱਫ ਸ਼ਾਈਨ ਕਰਦੇ। ਇਸ ਤੇ ਜ਼ਿਆਦਾਤਰ ਅੱਜਕੱਲ ਵੈਡਿੰਗ ਡਰੈਸਾਂ ਬਣਦੀਆਂ। ਥੋੜਾ ਸ਼ਾਈਨੀ ਜਿਹਾ ਸਟੱਫ ਹੈ ਜੀ, ਬਹੁਤ ਸੌਫਟ ਸਟੱਫ ਹੈ। ਠੀਕ ਹੈ, ਵਰਕ ਤੁਸੀਂ ਦੇਖ ਸਕਦੇ ਹੋ। ਇਹ ਅਸੀਂ ਸੇਮ ਵਾਲਾ ਪਹਿਲਾਂ ਜਿਹੜਾ ਡਿਜ਼ਾਈਨ ਦਿਖਾਇਆ, ਉਹੀ ਡਿਜ਼ਾਈਨ ਤੇ ਰਿਪੀਟ ਕੀਤਾ, ਹਾਈਲਾਈਟ ਕੀਤਾ ਜੀ ਇਹਨਾਂ ਦੇ ਕਲਰ ਕੰਟਰਾਸਟ ਦੇ ਅਕੋਰਡਿੰਗ। ਦੁਪੱਟਾ ਤੁਸੀਂ ਇਹਦਾ ਦੇਖ ਹੀ ਚੁੱਕੇ ਆ ਜੀ, ਜਿਹੜਾ ਪਹਿਲਾ ਸੂਟ ਦਿਖਾਇਆ ਉਹ ਕ੍ਰਸ਼ ਤੇ ਬਣਿਆ ਹੋਇਆ, ਇਹ ਸਟੱਫ ਚੇਂਜ ਕਰਕੇ ਬਣਾਇਆ ਸੀ। ਸੇਮ ਹੀ ਪ੍ਰਾਈਸ ਹੈ, ਅਠੱਤੀ ਸੌ। ਇਹ ਵੀ ਸਟੱਫ ਮੈਂ ਤੁਹਾਨੂੰ ਦੱਸਦੀ ਹਾਂ ਨਾ, ਹਲਕੀ ਜਿਹੀ ਸ਼ਾਈਨ ਆ ਤੇ ਬਹੁਤ ਜ਼ਿਆਦਾ ਸੌਫਟ ਸਟੱਫ ਦੇ ਉੱਪਰ ਨੇ ਜੀ। ਟੈਬੀ ਹੈ ਇਹ ਵੀ, ਠੀਕ ਹੈ। ਇੱਕ ਟੈਬੀ ਪਹਿਲਾਂ ਆਂਦੀ ਹੁੰਦੀ ਸੀਗੀ, ਮਤਲਬ ਬਹੁਤ ਜ਼ਿਆਦਾ ਸਲਿੱਪਰੀ ਸੀ। ਇਹ ਸਟੱਫ ਬਹੁਤ ਵਧੀਆ ਸਟੱਫ ਹੈ, ਹਲਕੀ ਜਿਹੀ ਸ਼ਾਈਨ ਆ ਤੇ ਸਾਰੀ ਫਰੰਟ ਆ ਜੀ। ਘੇਰਾ ਬਹੁਤ ਸੋਹਣਾ ਬਣਿਆ ਹੋਇਆ, ਲਾਈਟ ਤੇ ਡਾਰਕ ਦਾ ਸੀ ਕੰਟਰਾਸਟ ਕੀਤਾ ਹੋਇਆ। ਦੁਪੱਟਾ ਬਹੁਤ ਪਿਆਰਾ ਬਣਿਆ ਹੋਇਆ ਸੂਟ ਦਾ, ਸੇਮ ਹੀ ਦੁਪੱਟਾ ਹੈ, ਬਿਲਕੁਲ ਸੌਫਟ ਦੁਪੱਟੇ ਨੇ ਇਹ। ਤੇ ਬਾਕੀ ਤੁਹਾਡੇ ਅਕੋਰਡਿੰਗ ਸੂਟ ਬਣ ਜਾਏਗਾ, ਤੁਸੀਂ ਕਿਸੇ ਵੀ ਸਟੱਫ ਦੇ ਉੱਪਰ ਬਣਾਣੇ ਨੇ। ਤੇ ਆਰੀ ਵਰਕ ਦਾ ਸੂਟ ਹੈ ਜੀ। ਇਹ ਸੂਟ ਦਾ ਪ੍ਰਾਈਸ ਚਾਰ ਹਜ਼ਾਰ ਹੈ, ਚਾਰ ਹਜ਼ਾਰ ਦਾ ਸੂਟ ਆ। ਨੈਕਸਟ ਦੇ ਰਹੇ ਹਾਂ। ਸਭ ਦੇ ਨਾਲ ਸਲਵਾਰਾਂ ਅਸੀਂ ਡਾਈ ਕਰਾ ਕੇ ਦਵਾਂਗੇ। ਇਹ ਵੀ ਅਸੀਂ ਟੈਬੀ ਤੇ ਬਣਾਇਆ ਸੂਟ, ਬਹੁਤ ਸੋਹਣੀ ਜਿਹੀ ਲੁੱਕ ਆਂਦੀ ਆ ਜੀ। ਜੇ ਆਪਾਂ ਨੇ ਹੈਵੀ ਲੁੱਕ ਸੂਟ ਪਾਣੀ ਹੈ, ਪ੍ਰਾਈਸ ਘੱਟ ਰੱਖਣਾ ਹੈ, ਤਾਂ ਤੁਸੀਂ ਕੁਛ ਇਦਾਂ ਦਾ ਟਰਾਈ ਕਰ ਸਕਦੇ ਹੋ, ਕਿਉਂਕਿ ਆਰੀ ਵਰਕ ਵੀ ਬਹੁਤ ਜ਼ਿਆਦਾ ਟ੍ਰੈਂਡ 'ਚ ਹੈ। ਈਵਨ ਕਿ ਬ੍ਰਾਈਡਲ ਸੂਟ ਵੀ ਕਾਫੀ ਸਾਰੇ ਜਿਹੜੇ ਅਸੀਂ ਇਹਦੇ ਵਿੱਚ ਆਰੀ ਵਰਕ 'ਚ ਰੈਡੀ ਕੀਤੇ ਆ, ਆਰੀ ਪਲੱਸ ਹੈਂਡ ਦੇ ਨਾਲ। ਹੁਣ ਇਹ ਸੂਟ ਆ, ਇਹ ਆਰੀ ਪਲੱਸ ਹੈਂਡ ਆ। ਪਹਿਲਾਂ ਆਰੀ ਦਾ ਸਾਰਾ ਵਰਕ ਕੀਤਾ ਹੋਇਆ ਤੇ ਜਿਹੜਾ ਬਾਅਦ ਚੋਂ ਸਾਰਾ ਇਸ ਤੇ ਹੈਂਡ ਵਰਕ ਕੀਤਾ ਹੋਇਆ। ਬਹੁਤ ਸੌਫਟ ਸੌਫਟ ਜਿਹੇ ਸਟੱਫ ਨੇ ਜੀ। ਇਹ ਵੀ ਉਹੀ ਡਿਜ਼ਾਈਨ ਹੈ ਜਿਹੜਾ ਮੈਂ ਤੁਹਾਨੂੰ ਹੁਣ ਦਿਖਾਇਆ ਸੀਗਾ, ਇਦਾਂ ਹੀ ਹੈਵੀ ਲੁੱਕ ਦੇ ਵਿੱਚ ਆ। ਇਹ ਵੀ ਚਾਰ ਹਜ਼ਾਰ ਦਾ ਸੂਟ ਆ, ਚਾਰ ਹਜ਼ਾਰ ਦਾ ਰਹੇਗਾ। ਤੇ ਨੈਕਸਟ ਜਿਹੜਾ ਤੁਹਾਨੂੰ ਮੈਂ ਦੇਣਾ, ਇਹ ਵੀ ਸੂਟ ਬਹੁਤ ਪਿਆਰਾ ਸੈਂਟਰ ਪੈਨਲ ਦੇ ਨਾਲ, ਹਲਕੇ ਜਿਹੇ ਸ਼ਾਈਨੀ ਸਟੱਫ ਆ, ਟੈਬੀ ਤੇ ਇਦਾਂ ਰਹੇਗਾ ਜੀ ਨੈਕ। ਬਹੁਤ ਪਿਆਰਾ ਜਿਹਾ ਸੈਂਟਰ ਪੈਨਲ ਦੇ ਨਾਲ ਸੂਟ ਆ। ਹਰ ਇੱਕ ਦੀ ਤੁਹਾਨੂੰ ਬਾਜੂ ਤੇ ਵੀ ਵਰਕ ਮਿਲ ਜਾਏਗਾ। ਦੁਪੱਟੇ ਦਾ ਤੁਹਾਨੂੰ ਮੈਂ ਸਭ ਦੇ ਖੋਲ ਕੇ ਦਿਖਾਉਂਦੀ ਹੋਈ ਆ। ਸਭ ਦੇ ਹੈਵੀ ਦੁਪੱਟੇ ਨੇ, ਹੈਵੀ ਲੁੱਕ ਦੇ ਵਿੱਚ ਆਣਗੇ। ਫੋਰ ਸਾਈਡ ਵੇਲ ਆ ਤੇ ਜਿਹੜੇ ਛੋਟੇ ਲੜ ਨੇ ਉਹਨਾਂ ਦੇ ਉੱਪਰ ਡਬਲ ਵੇਲ ਆ ਤੇ ਸਾਰੇ ਚ ਬੂਟੀ ਆ। ਬੱਤੀ ਸੌ।
ਇੱਕ ਸੂਟ ਅਸੀਂ ਇਹ ਪੈਚ ਵਰਕ ਤੇ ਰੈਡੀ ਕਰਵਾਇਆ। ਇਹ ਸ਼ਾਸ਼ਾ ਦਾ ਸਟੱਫ ਹੈ, ਸ਼ਾਸ਼ਾ ਦਾ ਸਟੱਫ ਹੈ ਜੀ। ਇਹ ਵੀ ਸ਼ਾਈਨੀ ਸਟੱਫ ਹੁੰਦਾ ਹੈ, ਪਾਰਟੀ ਵੀਅਰ ਸਟੱਫ ਹੈ ਇਹ ਵੀ। ਤੇ ਐਦਾਂ ਰਹੇਗਾ, ਮਿਰਰ ਦਾ ਵਰਕ ਇਸ ਤੇ ਦਿੱਤਾ ਅਸੀਂ ਤੇ ਪੈਚ ਵਰਕ ਦਿੱਤਾ ਜੀ। ਇਹਨੂੰ ਵੀ ਤੁਸੀਂ ਕਿਸੇ ਵੀ ਕਲਰ 'ਚ ਬਣਵਾ ਸਕਦੇ ਹੋ ਸੂਟ ਨੂੰ। ਤੇ ਪ੍ਰਾਈਸ ਸੁਣ ਕੇ ਤਾਂ ਹੈਰਾਨ ਹੀ ਰਹਿ ਜਾਓਗੇ। ਇਸ ਤੇ ਅਸੀਂ ਜਿਹੜਾ ਗੋਟਾ ਦਿੱਤਾ ਨਾ, ਉਹ ਮਲਟੀ ਸ਼ੇਡ ਦੇ ਵਿੱਚ ਦਿੱਤਾ ਹੈ, ਤਾਂ ਜੋ ਲਾਈਟ ਨੀਚੇ ਸਟੱਫ ਸੀਗਾ ਉਹਦੇ ਉੱਭਰ ਕੇ ਆਵੇ। ਜੇ ਸਿੰਗਲ ਕਲਰ ਇਦਾਂ ਦਾ ਹੀ ਲਾ ਦਿੰਦੇ, ਫਿਰ ਟੂ ਮੱਚ ਹੋ ਜਾਣਾ ਸੀਗਾ। ਬਹੁਤ ਸੋਹਣਾ ਜਿਹਾ ਸੂਟ ਹੈ ਇਹ। ਤੇ ਇਹਨਾਂ ਅਸੀਂ ਇੱਕ ਬਜਟ ਜਿਹੇ 'ਚ ਬਣਾਇਆ ਸੂਟ, ਇਹਦੇ ਨਾਲ ਮੈਂ ਤੁਹਾਨੂੰ ਦਿਖਾਨੀ ਆ। ਇੱਦਾਂ ਹੈਗਾ ਜੀ, ਸੇਮ ਹੀ ਸ਼ਾਸ਼ਾ ਸਟੱਫ ਦੇ ਉੱਪਰ ਹੀ ਇਹਦਾ ਦੁਪੱਟਾ, ਤੇ ਇਹਦੇ ਨਾਲ ਨਾ ਅਸੀਂ ਬਾਟਮ ਹੈ ਜਿਹੜੀ, ਇਹ ਸੂਟ ਦੇ ਨਾਲ ਨਾ ਸਾਢੇ ਚਾਰ ਮੀਟਰ ਦੀ ਬਾਟਮ ਹੈ ਇਹ। ਵੈਸੇ ਇਹਨੂੰ ਤੁਸੀਂ ਲਾਈਨਿੰਗ ਦੇ ਤੌਰ ਤੇ ਹੀ ਯੂਜ਼ ਕਰ ਲਿਓ, ਜਿਹੜਾ ਮੈਂ ਐਡਵਾਈਸ ਦਿੰਦੀ ਹਾਂ ਤੁਹਾਨੂੰ, ਕਿਉਂਕਿ ਅਸੀਂ ਜਿਹੜਾ ਇਹ ਵਾਲਾ ਸਟੱਫ ਹੈ ਨਾ, ਹਮੇਸ਼ਾ ਹੀ ਲਾਈਨਿੰਗ ਦੇ ਵਿੱਚ ਹੀ ਲਗਾਉਂਦੇ ਹਾਂ ਜੀ। ਇਹ ਡੁਸ਼ੇਨ ਦੀ ਲਾਈਨਿੰਗ ਬੋਲਦੇ ਹਾਂ ਅਸੀਂ ਇਹਨੂੰ, ਤੇ ਵੈਸੇ ਤਾਂ ਲੋਕ ਇਹਨੂੰ ਸਲਵਾਰਾਂ ਦੇ ਵਿੱਚ ਵੀ ਯੂਜ਼ ਕਰਦੇ ਆ। ਤੇ ਤੁਸੀਂ ਇਹਦੇ ਨਾਲ ਕਰੇਪ ਦੀ ਸਲਵਾਰ ਲਗਾ ਸਕਦੇ ਹੋ ਜਾਂ ਸੇਮ ਹੀ ਸਟੱਫ ਤੇ ਲਗਾ ਸਕਦੇ ਹੋ, ਮਸਲੀਨ ਦੀ ਲਗਾ ਸਕਦੇ ਹੋ, ਲੁੱਕ ਹੋਰ ਵਧੀਆ ਹੋ ਜਾਏਗੀ ਸੂਟ ਦੀ। ਜੇ ਤੁਸੀਂ ਇਦਾਂ ਹੀ ਇਹ ਸੂਟ ਪ੍ਰੋਪਰ ਲੈਣਾ ਵਿਦ, ਮਤਲਬ ਇਹਦੇ ਨੀਚੇ ਸ਼ਰਟ ਦੀ ਲਾਈਨਿੰਗ ਵੀ ਹੈਗੀ ਆ ਤੇ ਸਲਵਾਰ ਦਾ ਸਟੱਫ ਵੀ ਆ, ਤੇ ਤੁਹਾਡੀ ਚੁਆਇਸ ਆ, ਤੁਸੀਂ ਇਹਨੂੰ ਲਾਈਨਿੰਗ ਦੇ ਤੌਰ ਤੇ ਯੂਜ਼ ਕਰਨਾ ਜਾਂ ਫਿਰ ਵਿਦ ਸਲਵਾਰ ਕਰਨਾ। ਤੁਹਾਨੂੰ ਇੱਕ ਤਾਂ ਲੈਣਾ ਹੀ ਪੈਣਾ ਕੁਛ ਨਾ ਕੁਛ, ਜਾਂ ਸਲਵਾਰ ਦੀ ਲਾਈਨਿੰਗ ਲੈਣੀ ਪਏਗੀ ਜਾਂ ਇਹਦੇ ਨਾਲ ਤੁਸੀਂ ਸਲਵਾਰ ਹੀ ਬੇਸ਼ੱਕ ਮੇਰੇ ਤੋਂ ਹੀ ਡਾਈ ਕਰਵਾ ਲਓ ਹੋਰ। ਠੀਕ ਹੈ, ਮੈਂ ਤੁਹਾਨੂੰ ਇੱਕ ਉਹ ਦੱਸ ਰਹੀ ਹਾਂ ਕਿ ਮੈਂ ਤੁਹਾਨੂੰ ਸੂਟ ਭੇਜ ਦਵਾਂ, ਮੈਨੂੰ ਖੁਦ ਨੂੰ ਵੀ ਥੋੜ੍ਹਾ ਜਿਹਾ ਅਜੀਬ ਜਿਹਾ ਲੱਗਦਾ। ਇਹ ਮੈਂ ਤਾਂ ਬਣਾਏ ਆ ਕਿਉਂਕਿ ਕਿਸੇ ਦੀ ਡਿਮਾਂਡ ਸੀਗੀ, ਸਾਨੂੰ ਇਦਾਂ ਹੀ ਕਰਕੇ ਦੇ ਦਿਓ। ਇਹ ਇਹਦਾ ਇਦਾਂ ਹੀ ਜਿਵੇਂ ਹੁਣ ਇਹ ਸਾਢੇ ਚਾਰ ਮੀਟਰ ਦੀ ਲਾਈਨਿੰਗ ਪਲੱਸ ਸੂਟ ਦੁਪੱਟਾ, ਤੇ ਇਹਦਾ ਪ੍ਰਾਈਸ ਹੈਗਾ ਜੀ ਪੈਂਤੀ ਸੌ, ਪੈਂਤੀ ਸੌ। ਸੇਮ ਹੀ ਇਹਦੇ ਵਿੱਚ ਇੱਕ ਇਹ ਵਾਲਾ ਡਿਜ਼ਾਈਨ, ਤੇ ਮੈਂ ਚਾਹੁੰਦੀ ਹਾਂ ਤੁਸੀਂ ਇਹਨੂੰ ਲਾਈਨਿੰਗ ਦੇ ਤੌਰ ਤੇ ਯੂਜ਼ ਕਰੋ, ਤੇ ਜਿਹੜੀ ਸ਼ਰਟ ਸਲਵਾਰ ਆ, ਜਾਂ ਤਾਂ ਤੁਸੀਂ ਸੇਮ ਸਟੱਫ ਤੇ ਮੈਂ ਤੁਹਾਨੂੰ ਦੇ ਦਾਂਗੀ ਜਾਂ ਤੁਸੀਂ ਨਾਲ ਕਰੇਪ ਦੀ ਲੈ ਲਓ। ਠੀਕ ਹੈ ਜੀ, ਤੇ ਇਹ ਸੇਮ ਹੀ ਡਿਜ਼ਾਈਨ ਆ ਇਹਦੇ ਵਿੱਚ ਸੈਕਿੰਡ ਕਲਰ। ਜੇ ਤੁਸੀਂ ਐਜ਼ it is ਇੱਦਾਂ ਹੀ ਲੈਣਾ ਸੂਟ ਤਾਂ ਤੁਹਾਨੂੰ ਪੈਂਤੀ ਸੌ ਦਾ ਪਏਗਾ। ਜੇ ਤੁਸੀਂ ਵਿਦ ਸਲਵਾਰ ਲੈਣਾ ਤਾਂ ਤੁਹਾਨੂੰ ਤਕਰੀਬਨ ਇਹ ਚਾਰ ਹਜ਼ਾਰ ਤੱਕ ਕੋਸਟ ਕਰ ਜਾਏਗਾ। ਵਿਦ ਲਾਈਨਿੰਗ ਵਗੈਰਾ ਤੁਹਾਨੂੰ ਪ੍ਰੋਪਰ ਨਾਲ ਹੀ ਮਿਲ ਜਾਏਗੀ। ਠੀਕ ਹੈ ਜੀ, ਤੇ ਹੁਣ ਦਿਖਾਉਂਦੇ ਆ ਥੋੜੇ ਜਿਹੇ ਕੁ ਹੈਵੀ ਲੁੱਕ ਦੇ ਵਿੱਚ ਤੇ ਪਿਓਰ ਤੇ ਬਣੇ ਹੋਏ ਪੀਸ। ਇਹ ਪਿਓਰ ਵਿਸਕੋਸ ਔਰਗੈਂਜ਼ਾ ਤੇ ਬਣਿਆ ਹੋਇਆ ਪੀਸ ਆ। ਲੁੱਕ ਤਾਂ ਉਦਾਂ ਦੀ ਹੀ ਰਹੇਗੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਆਰੀ ਵਰਕ ਦੇ ਦਿਖਾਏ ਆ, ਬਸ ਸਟੱਫ ਚੇਂਜ ਹੋਣ ਕਰਕੇ ਥੋੜਾ ਜਿਹਾ ਪ੍ਰਾਈਸ ਚੇਂਜ ਹੋ ਜਾਂਦਾ ਹੈ। ਇਹ ਪਿਓਰ ਤੇ ਬਣਿਆ ਹੋਇਆ, ਪਿਓਰ ਵਿਸਕੋਸ ਔਰਗੈਂਜ਼ਾ ਦੇ ਉੱਪਰ ਸੂਟ। ਠੀਕ ਹੈ ਜੀ, ਤੇ ਇਹਦਾ ਦੁਪੱਟਾ ਵੀ ਪਿਓਰ ਤੇ ਹੀ ਬਣਿਆ ਹੋਇਆ।
ਇਹਦੇ ਨਾਲ ਅਸੀਂ ਕਰੇਪ ਦੀ ਸਲਵਾਰ ਲਗਾਵਾਂਗੇ। ਬਾਵੰਜਾ ਸੌ ਇਸ ਪਿਓਰ ਵਾਲੇ ਸੂਟ ਦਾ ਪ੍ਰਾਈਸ ਆ, ਬਵੰਜਾ ਸੌ ਦਾ ਸੂਟ ਆ ਜੀ। ਤੇ ਪਿਓਰ ਤੇ ਇੱਕ ਅਸੀਂ ਇਹ ਰੈੱਡ ਮੈਰੂਨ ਸ਼ੇਡ 'ਚ ਦਿੱਤਾ ਇਹ ਸੂਟ। ਇਹ ਵੀ ਸੂਟ ਬਹੁਤ ਸੋਹਣਾ ਬਣਿਆ, ਇਹ ਵੀ ਪਿਓਰ ਤੇ ਬਣਿਆ ਹੋਇਆ ਪੀਸ ਆ। ਐਦਾਂ ਸੈਂਟਰ ਪੈਨਲ ਦੇ ਨਾਲ ਆ। ਆਰੀ ਦਾ ਬਹੁਤ ਸੋਹਣਾ ਇਹਦਾ ਘੇਰਾ ਬਣਿਆ ਹੋਇਆ, ਨੈਕ ਬਹੁਤ ਪਿਆਰਾ ਬਣਿਆ ਹੋਇਆ, ਬਾਜੂ ਬਹੁਤ ਸੋਹਣੀਆਂ ਨੇ ਤੇ ਦੁਪੱਟਾ ਤਾਂ ਹੋਰ ਵੀ ਬਹੁਤ ਪਿਆਰਾ ਹੈ। ਇਹ ਸਾਰੇ ਸੂਟ ਪਿਓਰ ਤੇ ਆ। ਇਹ ਵੀ ਤੁਹਾਨੂੰ ਬਾਵੰਜਾ ਸੌ ਚ ਮਿਲੇਗਾ ਜੀ, ਕਰੇਪ ਦੀ ਸਲਵਾਰ ਲਗਾ ਕੇ। ਠੀਕ ਹੈ ਜੀ। ਤੇ ਇੱਕ ਸੂਟ ਹੈਗਾ ਇਹ ਸਟਨ ਦੇ ਉੱਪਰ, ਇਹ ਸਟਨ ਤੇ ਬਣਾਇਆ ਹੋਇਆ ਸੂਟ ਆ। ਇਹ ਵੀ ਤੁਹਾਨੂੰ ਬਾਵੰਜਾ ਸੌ ਦੇ ਵਿੱਚ ਹੀ ਪਏਗਾ। ਸੇਮ ਹੀ ਰੈੱਡ ਵਾਲੇ ਸੂਟ ਦਾ ਵਰਕ ਕੀਤਾ ਹੋਇਆ ਸੀ ਇਸ ਤੇ। ਇਹ ਵੀ ਪਿਓਰ ਆ, ਸਟਨ ਪਿਓਰ। ਠੀਕ ਹੈ, ਇਹਦਾ ਦੁਪੱਟਾ ਵੀ ਪਿਓਰ ਸਟਨ ਦਾ ਹੀ ਹੈ ਐਦਾਂ। ਇਹ ਸੀਗੀ ਆਰੀ ਵਰਕ ਦੇ ਬਹੁਤ ਪਿਆਰੇ ਜਿਹੇ ਪੀਸ। ਇਹ ਮੈਂ ਤੁਹਾਨੂੰ ਜਿੰਨੇ ਵੀ ਪ੍ਰਾਈਸ ਦੱਸੇ ਆ, ਉਹ ਸਾਰੇ ਵਿਦ ਸਲਵਾਰਾਂ ਦੇ ਨਾਲ ਦੱਸੇ ਆ। ਤੇ ਇੱਕ ਦੋ ਮੈਂ ਤੁਹਾਨੂੰ ਹੈਂਡ ਦੇ ਪੀਸ ਦਿੰਨੀ ਆ, ਇਹ ਵੀ ਕਾਫੀ ਘੱਟ ਪ੍ਰਾਈਸ ਦੇ ਵਿੱਚ ਨੇ। ਇਹ ਅਸੀਂ ਗਲਾਸ ਟਿਸ਼ੂ ਦੇ ਉੱਪਰ ਬਣਾਇਆ ਹੋਇਆ ਪੀਸ ਆ, ਹੈਂਡ ਦਾ ਪੀਸ ਆ ਜੀ, ਸਾਰੀ ਆਲ ਓਵਰ ਪੰਜ ਮੀਟਰ ਤੋਂ। ਠੀਕ ਹੈ ਜੀ, ਬਾਜੂ ਵੀ ਇਹਦੀਆਂ ਬਹੁਤ ਸੋਹਣੀ ਆ ਤੇ ਇਹਦੇ ਦੁਪੱਟੇ ਨੂੰ ਅਸੀਂ ਅਗਰ ਤੁਸੀਂ ਸਾਤੋਂ ਸਟਿਚ ਕਰਵਾਉਂਦੇ ਹੋ ਤਾਂ ਅਸੀਂ ਫਿਨਿਸ਼ਿੰਗ ਕਰਕੇ ਦੇਵਾਂਗੇ। ਅਗਰ ਤੁਸੀਂ ਸਾਤੋਂ ਇਦਾਂ ਹੀ ਬਾਈ ਕਰਨਾ, ਫਿਨਿਸ਼ਿੰਗ ਕਰਵਾਉਣੀ ਹੈ, ਤਾਂ ਉਹਦੇ ਐਕਸਟਰਾ ਚਾਰਜੇਸ ਹੋ ਜਾਣਗੇ। ਸਾਰੇ ਦੁਪੱਟਾ ਹੈਵੀ ਲੁੱਕ ਦੇ ਵਿੱਚ ਆ ਤੇ ਪ੍ਰਾਈਸ ਰਹੇਗਾ ਜੀ ਪੈਂਹਠ ਸੌ ਇਸ ਸੂਟ ਦਾ। ਇੱਕ ਇਹ ਪਿਓਰ ਤੇ ਸੂਟ ਬਣਾਇਆ ਹੋਇਆ, ਇਹ ਪਹਿਲਾਂ ਵੀ ਮੈਂ ਬਣਾਇਆ ਸੀਗਾ ਜੀ, ਤੇ ਸੇਮ ਹੀ ਕਲਰ ਤੇ ਹੁਣ ਤਿੰਨ ਤੋਂ ਚਾਰ ਪੀਸ ਹੋਰ ਬਣ ਕੇ ਆਏ ਆ, ਕਿਉਂਕਿ ਇਹਦੀ ਡਿਮਾਂਡ ਬਹੁਤ ਜ਼ਿਆਦਾ ਆ ਰਹੀ ਆ। ਇਹ ਆਰੀ ਪਲੱਸ ਪਿੱਟਾ, ਬਹੁਤ ਸੋਹਣਾ ਪੀਸ ਬਣਿਆ ਹੋਇਆ ਬੈਠਵੇਂ ਜਿਹੇ ਵਰਕ ਤੇ, ਆਰੀ ਪਲੱਸ ਪਿੱਟਾ ਦਾ ਵਰਕ ਹੈ ਜੀ। ਕਲਰ ਵੀ ਬਹੁਤ ਸੋਹਣਾ ਤੇ ਇਹਦੇ ਵਿੱਚ ਅਸੀਂ ਕਲਰ ਕਸਟਮਾਈਜ਼ ਵੀ ਕੀਤੇ ਆ ਤੇ ਸੇਮ ਹੀ ਕਲਰ ਦੇ ਵਿੱਚ ਹੁਣ ਸਾਡੇ ਕੋਲੋਂ ਤੁਸੀਂ ਤਿੰਨ ਤੋਂ ਚਾਰ ਪੀਸ ਲੈ ਸਕਦੇ ਹੋ। ਸਾਰੇ ਸੂਟ ਦੇ ਵਿੱਚ ਬੂਟੀ ਆ ਤੇ ਇਹਦੇ ਨਾਲ ਵੀ ਅਸੀਂ ਕਰੇਪ ਦੀ ਸਲਵਾਰ ਤੁਹਾਨੂੰ ਡਾਈ ਕਰਾ ਕੇ ਦੇਵਾਂਗੇ। ਇਹ ਸੂਟ ਦਾ ਪ੍ਰਾਈਸ ਵੀ ਪੈਂਹਠ ਸੌ ਹੈ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। Thank you so much.